ਜੋ ਇੰਡਸਟਰੀ ਦਾ ਵੇਸਟ ਹੈਗਾ, ਉਹ ਦਰਿਆਵਾਂ ਦੇ ਵਿੱਚ ਹੀ ਆਉਂਦਾ। ਇਹ ਇੱਕ ਬੁੱਢਾ ਨਾਲਾ ਹੀ ਬਣ ਚੁੱਕਿਆ, ਜਿਹਨੂੰ ਨਾਲਾ ਕਹਿੰਦੇ ਨੇ। ਇੱਕ ਟਾਈਮ ਤੇ ਦਰਿਆ ਬੋਲਦੇ ਸੀ ਇਹਨੂੰ।
ਇੱਥੇ ਸਿਆਸਤਾਂ ਵੀ ਖੇਡੀਆਂ ਗਈਆਂ, ਕਰੋੜਾਂ ਦੇ ਬਜਟ ਲੋਕਾਂ ਨੂੰ ਦਿਖਾਏ ਜਾਂਦੇ ਨੇ, ਪਰ ਲੋਕਾਂ ਨੂੰ ਇਹ ਨਹੀਂ ਦਿਖਾਇਆ ਜਾਂਦਾ ਕਿ ਕਰੋੜਾਂ ਰੁਪਏ ਲੱਗੇ ਕਿੱਥੇ ਆ।
50-60 ਲੋਕ ਪੂਰੇ ਹੋ ਗਏ ਕੈਂਸਰ ਨਾਲ। ਲੋਕ ਡਰ ਦੇ ਮਾਰੇ ਚੈੱਕ ਨਹੀਂ ਕਰਾ ਰਹੇ। ਕੁੜੀਆਂ ਨੂੰ ਬ੍ਰੈਸਟ ਕੈਂਸਰ ਹੋ ਰਿਹਾ, ਲੋਕ ਸ਼ਰਮ ਦੇ ਮਾਰੇ ਇਲਾਜ ਨਹੀਂ ਕਰਾ ਰਹੇ ਕਿ ਕੁਝ ਗਲਤ ਹੋ ਜਾਊਗਾ।
ਲੁਧਿਆਣੇ ਦੇ ਵਿੱਚ ਘੱਟੋ ਘੱਟ ਨਹੀਂ 5500 ਤੋਂ ਉੱਪਰ ਕੈਂਸਰ ਦੇ ਪੇਸ਼ੈਂਟ ਨੇ ਤੇ ਇਹਦੀ ਤਾਦਾਦ ਵੱਧਦੀ ਜਾ ਰਹੀ ਹੈ।
ਲੋਕਾਂ ਦੇ ਵਿੱਚ ਇਸ ਪਾਣੀ ਦੇ ਪ੍ਰਤੀ ਕਿੰਨੀ ਦਹਿਸ਼ਤ ਹੈਗੀ ਹੈ ਕਿ ਇਹ ਪਾਣੀ ਸਾਨੂੰ ਤਾਂ ਨਹੀਂ ਪੀਣ ਨੂੰ ਮਿਲ ਰਿਹਾ। ਲੋਕਾਂ ਨੂੰ ਨਹੀਂ ਪਤਾ, ਪਰ ਇਨਡਾਇਰੈਕਟਲੀ ਲੋਕਾਂ ਨੂੰ, ਅੱਗੇ ਵਾਲੇ ਲੋਕਾਂ ਨੂੰ, ਅੱਗੇ ਵਾਲੇ ਸ਼ਹਿਰ ਵਾਲੇ ਲੋਕਾਂ ਨੂੰ ਪਾਣੀ ਇਹ ਸਤਲੁਜ ਦੇ ਥਰੂ ਜਾ ਕੇ ਅੱਗੇ ਧਰਤੀ 'ਚ ਜਾ ਕੇ ਲੋਕਾਂ ਨੂੰ ਪੀਣ ਨੂੰ ਮਿਲ ਰਿਹਾ।
ਲੁਧਿਆਣੇ ਦਾ ਪਾਣੀ ਦਾ TDS check ਕਰ ਲਓ, ਪਾਣੀ ਤੁਹਾਨੂੰ ਪੀਣ ਲਾਇਕ ਨਜ਼ਰ ਨਹੀਂ ਆਏਗਾ, ਜਿਹਦੇ ਕਰਕੇ ਸਕਿਨ ਦੀ ਪ੍ਰੋਬਲਮ ਸਾਰਿਆਂ ਨੂੰ ਹੋ ਰਹੀ, ਕਾਲਾ ਪੀਲੀਆ ਸਾਰਿਆਂ ਨੂੰ ਹੋ ਰਿਹਾ।
ਇਹ ਇੱਕ ਕੈਂਸਰ ਦਾ ਦਰਿਆ ਬਣ ਚੁੱਕਾ ਵਾ, ਜਿੱਥੇ ਇਹ ਪਾਣੀ ਜਾ ਕੇ ਰਲਦਾ ਵਾ ਵਲੀਪੁਰ ਪਿੰਡ ਕੋਲ। ਜੇ ਕਿਸੇ ਨੂੰ ਵਿਸ਼ਵਾਸ ਨਹੀਂ, ਇੱਕ ਵਾਰੀ ਗੇੜਾ ਮਾਰ ਕੇ ਦੇਖੋ, ਉੱਥੇ ਪਿੰਡਾਂ 'ਚੋਂ 50-60 ਲੋਕ ਪੂਰੇ ਹੋ ਚੁੱਕੇ ਨੇ ਪਿਛਲੇ 1 ਸਾਲ ਦੇ ਵਿੱਚ।
ਅਸੀਂ ਇੰਡਸਟਰੀ ਦੇ ਖਿਲਾਫ ਨਹੀਂ ਆ, ਰੋਜ਼ਗਾਰ ਸਾਰਿਆਂ ਨੂੰ ਮਿਲੇ, ਅਸੀਂ ਚਾਹੁੰਦੇ ਕਿ ਰੋਜ਼ਗਾਰ ਮਿਲੇ, ਇੰਡਸਟਰੀ ਆਏ ਇੱਥੇ, ਪਰ ਉਹਦੇ ਲਈ ਹਦਾਇਤਾਂ ਸਖਤ ਹੋਣੀਆਂ ਚਾਹੀਦੀਆਂ ਨੇ। PPCB ਨੇ ਹਦਾਇਤਾਂ ਸਖਤ ਨਹੀਂ ਕੀਤੀਆਂ, ਕੁਝ ਹਿੱਸੇ ਸਰਕਾਰ ਨੇ ਵੀ ਢਿੱਲ ਛੱਡੀ ਇਹਦੇ ਤੇ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਬੁੱਢੇ ਦਰਿਆ ਦਾ ਜਿਹੜਾ ਮਸਲਾ ਆ, ਉਹ ਵਰਲਡ ਵਾਈਡ ਬਣ ਗਿਆ ਹੈ ਤੇ ਬੁੱਢੇ ਦਰਿਆ ਨੂੰ ਸਾਫ਼ ਕਰਨ ਵਾਸਤੇ ਸਰਕਾਰਾਂ ਵੱਲੋਂ ਵੀ ਕੋਸ਼ਿਸ਼ਾਂ ਜਾਰੀ ਨੇ ਤੇ ਸੰਤ ਸੀਚੇਵਾਲ ਵੱਲੋਂ ਵੀ ਜੀ ਤੋੜ ਮਿਹਨਤ ਕੀਤੀ ਜਾ ਰਹੀ ਹੈ, ਪਰ ਜਿੰਨੀ ਦੇਰ ਲੋਕ ਅਵੇਅਰ ਨਹੀਂ ਹੁੰਦੇ, ਉਨੀ ਦੇਰ ਬੁੱਢਾ ਦਰਿਆ ਸਾਫ਼ ਨਹੀਂ ਹੁੰਦਾ। ਜਿੰਨੀ ਦੇਰ ਅਸੀਂ ਖੁਦ ਬੁੱਢੇ ਦਰਿਆ ਨੂੰ ਸਾਫ਼ ਕਰਨ ਦੀਆਂ ਕੋਸ਼ਿਸ਼ਾਂ ਨਹੀਂ ਕਰਦੇ, ਉਨੀ ਦੇਰ ਬੁੱਢਾ ਦਰਿਆ ਸਾਫ਼ ਨਹੀਂ ਹੋਣਾ। Water Warrior ਜਿਹੜੇ ਸਾਡੇ ਨਾਲ ਮੈਂਬਰ ਮੌਜੂਦ ਨੇ, ਅਸੀਂ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਵਾਉਂਦੇ ਹਾਂ, ਕਿਉਂਕਿ ਹਰ ਹਫਤੇ ਜਿਹੜੇ ਹੈਗੇ ਨੇ ਇਹ ਸਤਲੁਜ ਦਰਿਆ ਦੇ ਉੱਤੇ, ਬੁੱਢੇ ਦਰਿਆ ਦੇ ਉੱਤੇ ਪਾਣੀ ਨੂੰ ਬਚਾਉਣ ਵਾਸਤੇ, ਪਾਣੀ ਨੂੰ ਸਾਫ਼ ਕਰਨ ਵਾਸਤੇ ਲੋਕਾਂ ਨੂੰ ਅਵੇਅਰ ਕਰਦੇ ਨੇ। ਅੱਜ ਫਿਰ ਬੁੱਢੇ ਦਰਿਆ ਦੇ ਉੱਤੇ ਕਈ ਇਕੱਠੇ ਹੋਏ ਨੇ, ਜਾਣਕਾਰੀ ਲੈ ਲੈਂਦੇ ਆ। ਬਾਈ ਜੀ, ਕੀ ਨਾਮ ਹੈ?
ਪ੍ਰਭਜੋਤ ਸਿੰਘ।
ਕੀ ਤੁਹਾਡੀ ਸੰਸਥਾ ਦਾ ਕੀ ਨਾਮ ਹੈ?
Water Warrior Punjab.
ਤੁਸੀਂ ਅੱਜ ਬੁੱਢੇ ਦਰਿਆ ਦੇ ਉੱਤੇ ਆਏ ਹੋ, ਸਤਲੁਜ ਦਰਿਆ ਤੇ ਵੀ ਤੁਸੀਂ ਲੋਕਾਂ ਨੂੰ ਅਵੇਅਰ ਕਰਦੇ ਹੋ, ਅੱਜ ਬੁੱਢੇ ਦਰਿਆ ਤੇ ਵੀ ਆਏ ਹੋ, ਕੀ ਮਕਸਦ ਹੈ?
ਦੇਖੋ ਜੀ, ਸਭ ਤੋਂ ਪਹਿਲੀ ਗੱਲ, ਜਿਹੜਾ ਆਪਣਾ ਬੁੱਢਾ ਦਰਿਆ ਸੀ, ਇਹਦੇ ਹਾਲਾਤ ਗੰਦੇ ਨਾਲੇ ਦੇ ਬਣਾਤੇ ਤੇ ਲੋਕ ਇਹਨੂੰ ਬੁੱਢਾ ਨਾਲਾ ਤੇ ਗੰਦਾ ਨਾਲਾ ਹੀ ਕਹਿਣ ਲੱਗੇ, ਜੋ ਕਿ ਇੱਕ ਟਾਈਮ ਤੇ ਦਰਿਆ ਸੀਗਾ ਜਿਹ 'ਚੋਂ ਲੋਕ ਪਾਣੀ ਵਰਤਦੇ ਸੀ, ਸ਼ਹਿਰ ਦਾ ਪਾਣੀ ਦਾ ਨਿਕਾਸ ਸਤਲੁਜ 'ਚ ਹੋ ਜਾਂਦਾ ਸੀ। ਤੇ ਹੁਣ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਇੱਕ ਕੈਂਸਰ ਦਾ ਦਰਿਆ ਬਣ ਚੁੱਕਾ ਵਾ, ਜਿੱਥੇ ਇਹ ਪਾਣੀ ਜਾ ਕੇ ਰਲਦਾ ਵਾ ਵਲੀਪੁਰ ਪਿੰਡ ਕੋਲ। ਜੇ ਕਿਸੇ ਨੂੰ ਵਿਸ਼ਵਾਸ ਨਹੀਂ, ਇੱਕ ਵਾਰੀ ਗੇੜਾ ਮਾਰ ਕੇ ਦੇਖੋ, ਉੱਥੇ ਪਿੰਡਾਂ 'ਚੋਂ 50-60 ਲੋਕ ਪੂਰੇ ਹੋ ਚੁੱਕੇ ਨੇ ਪਿਛਲੇ 1 ਸਾਲ ਦੇ ਵਿੱਚ। ਇਹ ਭੂੰਡਰੀ ਪਿੰਡ ਦੀ ਗੱਲ ਆ, ਅਸੀਂ ਪਿਛਲੇ ਹਫਤੇ ਹੀ ਜਾ ਕੇ ਆਏ ਹਾਂ, ਸਰਪੰਚ ਨਾਲ ਗੱਲ ਕੀਤੀ ਆ। 50-60 ਲੋਕ ਪੂਰੇ ਹੋ ਗਏ ਕੈਂਸਰ ਨਾਲ। ਲੋਕ ਡਰ ਦੇ ਮਾਰੇ ਚੈੱਕ ਨਹੀਂ ਕਰਾ ਰਹੇ। ਕੁੜੀਆਂ ਨੂੰ ਬ੍ਰੈਸਟ ਕੈਂਸਰ ਹੋ ਰਿਹਾ, ਲੋਕ ਸ਼ਰਮ ਦੇ ਮਾਰੇ ਇਲਾਜ ਨਹੀਂ ਕਰਾ ਰਹੇ ਕਿ ਕੁਝ ਗਲਤ ਹੋ ਜਾਊਗਾ। ਇੱਥੇ ਇਹੋ ਜਿਹੇ ਹਾਲਾਤ ਹੋ ਗਏ ਨੇ ਜਦ ਇਹ ਇੱਕ ਇਹੋ ਜਿਹੀ ਡੈਮੋਕ੍ਰੇਸੀ ਆ ਜਿੱਥੇ ਉਹਨਾਂ ਦੇ ਲੋਕਾਂ ਨੂੰ ਹੀ ਕੈਂਸਰ ਹੋ ਰਿਹਾ ਤੇ ਸਰਕਾਰ ਕੁਛ ਨਹੀਂ ਕਰ ਰਹੀ। ਇਸ ਲਈ ਸਾਨੂੰ ਅੱਗੇ ਆਉਣਾ ਪੈਣਾ। ਜਦੋਂ ਆਮ ਜਨਤਾ ਆਵਾਜ਼ ਚੱਕੂਗੀ, ਉਰੇ ਜੇ ਹੋਰ ਲੋਕ ਖੜਨਗੇ, ਸਾਡਾ ਸਾਥ ਦੇਣਗੇ, ਤਾਂ ਸਰਕਾਰ ਨੂੰ ਜਿਹੜੀ ਇੰਡਸਟਰੀ ਇਹਦੇ ਵਿੱਚ ਗੰਦੇ ਨਾਲੇ ਚਲਾ ਰਹੀ ਆ, ਜਿਹੜਾ ਅਨਟਰੀਟਡ ਵੇਸਟ ਸਿੱਟ ਰਹੀ ਆ, ਉਹ ਬੰਦ ਕਰਨਾ ਪਵੇਗਾ। ਹੁਣ ਇਹਦਾ ਜਿਹੜਾ ਸਫਾਈ ਨੂੰ ਪਲਾਂਟ ਲਾ ਦਿੰਦੇ ਆ, ਆਪਾਂ ਨੂੰ ਸਫਾਈ ਦੀ ਲੋੜ ਹੀ ਨਹੀਂ। ਅਸਲ ਵਿੱਚ ਗੱਲ ਇਹ ਹੈ ਕਿ ਜਿਹੜਾ ਅਨਟਰੀਟਡ ਵੇਸਟ ਆ ਉਹ ਬੰਦ ਹੋਵੇ, ਆਪੇ ਸਾਫ਼ ਹੋ ਜਾਊਗਾ।
ਚਲੋ, ਤੁਹਾਡਾ ਕੀ ਨਾਮ ਹੈ ਜੀ?
ਹਰਜੋਤ ਕੌਰ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਅੱਜ ਆਏ ਹੋ ਔਰ ਮੈਂ ਦੇਖ ਰਿਹਾ ਵੀ ਜਿਹੜੇ ਤੁਹਾਡੇ ਟੀਮ ਦੇ ਮੈਂਬਰ ਨੇ, ਉਹ ਲਗਾਤਾਰ ਜਿਹੜੇ ਹੈਗੇ ਨੇ ਕੋਸ਼ਿਸ਼ਾਂ ਕਰ ਰਹੇ ਨੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ।
ਐਕਚੁਅਲੀ ਦੇਖੋ, ਗਵਰਨਮੈਂਟ ਇਲੈਕਸ਼ਨਸ ਕਰਕੇ ਕੁਝ ਨਹੀਂ ਕਰ ਰਹੀ ਹੈਗੀ, ਉਹ ਪ੍ਰਮੋਟ ਕਰ ਰਹੀ ਹੈ ਇੰਡਸਟਰੀਜ਼ ਨੂੰ ਕਿ ਹੈਵੀ ਪਲਾਸਟਿਕ ਪ੍ਰੋਡਕਟਸ ਵਗੈਰਾ ਬਣਾਉਣ ਦੇ ਲਈ, ਠੀਕ ਹੈ। ਸੋ ਉਹ ਜੋ ਇੰਡਸਟਰੀ ਦਾ ਵੇਸਟ ਹੈਗਾ ਉਹ ਦਰਿਆਵਾਂ ਦੇ ਵਿੱਚ ਹੀ ਆਉਂਦਾ। ਇਹ ਇੱਕ ਬੁੱਢਾ ਨਾਲਾ ਹੀ ਬਣ ਚੁੱਕਿਆ ਜਿਹਨੂੰ ਨਾਲਾ ਕਹਿੰਦੇ ਨੇ, ਇੱਕ ਟਾਈਮ ਤੇ ਦਰਿਆ ਬੋਲਦੇ ਸੀ ਇਹਨੂੰ। ਤਾਂ ਇਹਦੇ ਵਿੱਚ ਦੇਖੋ ਇੰਡਸਟਰੀ ਦਾ ਸਾਰਾ ਵੇਸਟ ਆਉਂਦਾ, ਡਾਈਂਗ ਵਾਟਰ ਆਉਂਦਾ, ਠੀਕ ਹੈ। ਇਹ ਚੀਜ਼ ਨੂੰ ਜੇ ਆਪਾਂ ਰੋਕੀਏ, ਸਰਕਾਰ ਤਾਂ ਇਹਦੇ ਵਿੱਚ ਕੋਈ ਸਾਥ ਨਹੀਂ ਦੇ ਰਹੀ ਹੈਗੀ ਸਾਡਾ, ਤੇ ਸਾਨੂੰ ਆਮ ਲੋਕਾਂ ਨੂੰ ਗਰਾਊਂਡ ਲੈਵਲ ਤੇ ਉਤਰ ਕੇ ਇਹ ਚੀਜ਼ ਦੇ ਵਿੱਚ ਅੱਗੇ ਆਉਣਾ ਪੈਣਾ, ਸੋ ਪਾਣੀ ਸਾਫ਼ ਹੋ ਸਕੇ। ਇੱਕ ਸਲੋਗਨ ਹੀ ਆ ਕਿ ਜਲ ਜੀਵਨ ਹੈ, ਠੀਕ ਹੈ। ਪਾਣੀ ਆ ਆਲਮੋਸਟ ਹਰੇਕ ਪ੍ਰੋਡਕਟ ਦੀ ਪ੍ਰੋਡਕਸ਼ਨ ਦੇ ਲਈ ਯੂਜ਼ ਹੁੰਦਾ, ਭਾਵੇਂ ਆਪਾਂ ਖਾਣ ਦੇ ਲਈ ਲੈ ਲਈਏ, ਮੈਡੀਸਨ ਦੇ ਲਈ ਲੈ ਲਈਏ, ਕਿਸੇ ਵੀ ਚੀਜ਼ ਦੀ ਪ੍ਰੋਡਕਸ਼ਨ ਦੇ ਵਿੱਚ ਯੂਜ਼ ਹੁੰਦਾ ਹੈ ਪਾਣੀ, ਠੀਕ ਹੈ। ਜੇ ਪਾਣੀ ਹੀ ਪਹਿਲਾਂ ਹੀ ਕੈਮੀਕਲਸ ਵਾਲਾ, ਤਾਂ ਇਹ ਮੈਨੂੰ ਨਹੀਂ ਲੱਗਦਾ ਹੈਗਾ ਵੀ ਅੱਗੇ ਸਾਨੂੰ ਸਾਡੇ ਲਈ ਰਾਈਟ ਹੈਗਾ, ਸਹੀ ਹੈਗਾ ਵਾ ਇਹ।
ਠੀਕ ਹੈ ਜੀ, ਕੀ ਨਾਮ ਹੈ ਜੀ ਤੁਹਾਡਾ?
ਸਾਕਸ਼ਾ ਸ਼ਰਮਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਲਗਾਤਾਰ ਦੇਖਣ 'ਚ ਮਿਲ ਰਿਹਾ ਵੀ ਤੁਸੀਂ ਵੀ ਕਰ ਰਹੇ ਹੋ ਸੇਵਾ।
ਹਾਂਜੀ, ਬਿਲਕੁਲ। ਐਕਚੁਅਲੀ ਸਾਡੇ ਇੱਥੇ ਆਉਣ ਦਾ ਮਕਸਦ ਇਹ ਹੈਗਾ ਵਾ, ਹੁਣ ਆਪਾਂ ਸਾਰੇ ਸਮਾਜ ਵਿੱਚ ਰਹਿੰਦੇ ਹਾਂ, ਰਾਈਟ? ਐਂਡ ਇਹੀ ਪਾਣੀ ਜਦੋਂ ਬਰਸਾਤੀ ਮੌਸਮ ਆਉਂਦਾ ਹੈ, ਲੋਕਾਂ ਦੇ ਘਰਾਂ ਵਿੱਚ ਤੱਕ ਚਲਾ ਜਾਂਦਾ, ਇਹਨੇ ਬਿਮਾਰੀਆਂ ਨੂੰ ਸੱਦਾ ਦਿੰਦਾ। ਸੋ ਬਿਮਾਰੀਆਂ ਕਿਤੇ ਨਾ ਕਿਤੇ ਆਪਣੇ ਤੱਕ ਵੀ ਸੀਮਿਤ ਨਹੀਂ ਹੈਗੀਆਂ। ਸੋ ਆਪਾਂ ਕਮਿਊਨਿਟੀ ਐਜ਼ ਏ ਸੋਸ਼ਲ ਆਪਾਂ ਕਹਿ ਸਕੀਏ ਕਿ ਆਪਾਂ ਬਿਮਾਰੀਆਂ ਤੋਂ ਦੂਰ ਹੋਣਾ ਤਾਂ ਆਪਾਂ ਨੂੰ ਆਪਣੀ ਰਿਸਪੌਂਸਿਬਿਲਿਟੀਜ਼ ਨੂੰ ਨਿਭਾਉਣਾ ਪੈਣਾ ਚੰਗੇ ਤਰੀਕੇ ਨਾਲ, ਤਾਂ ਕਿ ਆਪਾਂ ਇਹ ਚੀਜ਼ਾਂ ਤੋਂ ਸੇਫਲੀ ਅੱਛੀ ਜੀਵਨ ਜੀ ਸਕੀਏ।
ਠੀਕ ਹੈ ਜੀ, ਸੋ ਸਹੀ ਗੱਲ ਗੁੜੀਆ ਨੇ ਕਹੀ ਹੈ, ਕਿਉਂਕਿ ਜਿੰਨੀ ਦੇਰ ਅਸੀਂ ਖੁਦ ਅਵੇਅਰ ਨਹੀਂ ਹੁੰਦੇ, ਓਨੀ ਦੇਰ ਇਹ ਪਾਣੀ ਸਾਫ਼ ਨਹੀਂ ਹੋ ਸਕਦਾ। ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਮਲਕੀਤ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜੇ ਆਪਾਂ ਸਰਕਾਰ ਦੀ ਗੱਲ ਕਰੀਏ ਤਾਂ ਜਦੋਂ ਸਰਕਾਰ ਨਵੀਂ ਆਉਂਦੀ ਹੈ, ਆਪਣਾ ਕੁਝ ਨਾ ਕੁਝ ਬੜੇ ਲੈ ਕੇ ਆਉਂਦੀ ਬੁੱਢੇ ਦਰਿਆ ਦੇ ਕੋਲ। ਇੱਥੇ ਸਿਆਸਤਾਂ ਦੀ ਵੀ ਖੇਡੀਆਂ ਗਈਆਂ, ਕਰੋੜਾਂ ਦੇ ਬਜਟ ਲੋਕਾਂ ਨੂੰ ਦਿਖਾਏ ਜਾਂਦੇ ਨੇ, ਪਰ ਲੋਕਾਂ ਨੂੰ ਇਹ ਨਹੀਂ ਦਿਖਾਇਆ ਜਾਂਦਾ ਕਰੋੜਾਂ ਰੁਪਏ ਲੱਗੇ ਕਿੱਥੇ ਆ। ਰਿਪੋਰਟ ਦੇ ਅਨੁਸਾਰ ਜੇ ਤੁਸੀਂ 2024 ਤੋਂ ਲੈ ਕੇ ਹੁਣ ਤੱਕ ਦੀ ਰਿਪੋਰਟ PPCB ਦੇ ਨਾਲ ਦੇਖੋਗੇ ਤਾਂ ਹਾਲਾਤ ਬੱਤਰ ਤੋਂ ਬੱਤਰ ਨੇ। ਜਿਹੜਾ ਗੰਦਾ ਨਾਲਾ ਬਣਾਇਆ ਇਹਨਾਂ ਨੇ, ਇਹ ਬੁੱਢਾ ਦਰਿਆ ਹੀ ਹੈ, ਕਿਉਂਕਿ ਇੰਡਸਟਰੀ ਜਿਹੜੀ ਹੈ ਉਹਦੇ 'ਚ ਵੇਸਟ ਜਾ ਰਿਹਾ। ਇਹ ਪੂਰੇ ਸਾਰੇ ਲੁਧਿਆਣੇ ਨੂੰ ਜਾ ਕੇ ਹੁੰਦਾ ਹੋਇਆ ਵਲੀਪੁਰ ਤੇ ਜਾ ਕੇ ਸਤਲੁਜ ਨੂੰ ਮਿਕਸ ਹੋ ਜਾਂਦਾ, ਜਿੱਥੇ ਇਫੈਕਟ ਜਿਹੜਾ ਹੈ ਵਲੀਪੁਰ, ਆਲੀਵਾਲ, ਭੁੰਦੜੀ, ਉੱਥੇ ਇਫੈਕਟ ਪੈ ਗਿਆ, ਕਿਉਂਕਿ ਸਾਰਿਆਂ ਨੂੰ ਕੈਂਸਰ ਹੋ ਰਿਹਾ। ਤੇ ਹੁਣ ਰਹਿ ਗਈ ਗੱਲ ਲੁਧਿਆਣੇ ਦੀ। ਲੁਧਿਆਣੇ ਦੇ ਵਿੱਚ ਘੱਟੋ ਘੱਟ ਨਹੀਂ 5500 ਤੋਂ ਉੱਪਰ ਕੈਂਸਰ ਦੇ ਪੇਸ਼ੈਂਟ ਨੇ ਤੇ ਇਹਦੀ ਤਾਦਾਦ ਵੱਧਦੀ ਜਾ ਰਹੀ ਹੈ।
ਜੇ ਤੁਸੀਂ 2025 ਦੀ ਰਿਪੋਰਟ ਪੜ੍ਹੋਗੇ ਤਾਂ ਪੂਰੇ ਪੰਜਾਬ ਦੇ ਵਿੱਚ 50,000 ਦੇ ਕਰੀਬ ਕੈਂਸਰ ਦੇ ਪੇਸ਼ੈਂਟ ਹੋਣਗੇ। ਲੁਧਿਆਣੇ ਦੇ ਵਿੱਚ ਪੰਜ ਸੈਕਟਰ ਨੇ, ਨਾਰਥ, ਈਸਟ, ਵੈਸਟ, ਸੈਂਟਰ ਦੇ ਵਿੱਚ ਲਗਾ ਲਓ। ਜਿਹੜਾ ਵੀ ਬੰਦਾ ਇੱਥੇ ਸਿਆਸਤ ਖੇਡਦਾ, ਉਹਦੇ ਕੋਲ ਕਦੀ ਵੀ Ludhiana ਸਾਂਭਿਆ ਨਹੀਂ ਗਿਆ। ਮੈਂ ਖੁਦ ਕਹਿੰਦਾ ਪੀਪੀਸੀਬੀ ਵੀ ਇਹਦੇ ਵਿੱਚ ਨਾਕਾਮਯਾਬ ਹੈ। ਜਦ ਅਸੀਂ ਇੰਡਸਟਰੀ ਜਾਂ ਪੀਪੀਸੀਬੀ ਦੇ ਵਿੱਚ ਗੱਲ ਕਰੀਏ ਤਾਂ ਆਮ ਲੋਕ ਫਸੇ ਹੋਏ ਨੇ। ਆਮ ਲੋਕ ਕਿਉਂ ਫਸੇ ਹੋਏ ਨੇ? ਕਿ ਉਹਨਾਂ ਨੂੰ ਆਸ ਲੱਗੀ ਹੋਈ ਸੀ ਕਿ ਇਹ ਸਰਕਾਰ ਇਹਦੇ ਵਾਸਤੇ ਕੁਝ ਕਰੇਗੀ, ਵੱਡਾ ਪ੍ਰੋਜੈਕਟ ਲੈ ਕੇ ਆਏਗੀ, ਪਰ ਇੰਨੇ ਸਾਲ ਹੋ ਗਏ, ਸਾਰੀਆਂ ਸਰਕਾਰਾਂ ਨੇ ਹੱਥ ਖੜੇ ਕੀਤੇ, ਹੁਣ ਤੱਕ ਕੋਈ ਹੱਲ ਨਜ਼ਰ ਨਹੀਂ ਆਇਆ। ਹੁਣ ਸਰਕਾਰ ਨੇ ਦੋ ਕੰਮ ਚੱਕੇ ਪਏ ਨੇ। ਮੈਨੂੰ ਲੱਗਦਾ ਸਰਕਾਰ ਨੇ ਪੰਜਾਬ ਪ੍ਰਤੀ ਕੋਈ ਹੱਥ ਫੜਿਆ ਨਹੀਂਗਾ। ਦਰਖਤ ਵੱਢ ਰਹੀ ਹੈ। ਬਟਾਲੇ ਦੇ ਵਿੱਚ ਦਰਖਤ ਵੱਢੇ ਗਏ, 136 ਦੇ ਕਰੀਬ ਦਰਖਤ ਵੱਢੇ ਗਏ, ਜਿਨ੍ਹਾਂ ਵਿੱਚੋਂ Water Warrior ਪੰਜਾਬ ਦੀ ਟੀਮ ਨੇ 60 ਦਰਖਤ ਬਚਾਏ ਆ। ਔਰ ਦੂਜੀ ਗੱਲ, ਪਾਣੀ ਦੂਸ਼ਿਤ। ਲੁਧਿਆਣੇ ਦਾ ਪਾਣੀ ਦਾ TDS check ਕਰ ਲਓ, ਪਾਣੀ ਤੁਹਾਨੂੰ ਪੀਣ ਲਾਇਕ ਨਜ਼ਰ ਨਹੀਂ ਆਏਗਾ, ਜਿਹਦੇ ਕਰਕੇ ਸਕਿਨ ਦੀ ਪ੍ਰੋਬਲਮ ਸਾਰਿਆਂ ਨੂੰ ਹੋ ਰਹੀ, ਕਾਲਾ ਪੀਲੀਆ ਸਾਰਿਆਂ ਨੂੰ ਹੋ ਰਿਹਾ। ਔਰ ਕੈਂਸਰ ਤਾਂ ਮੇਨ ਤਾਂ ਹੈ ਹੀ ਹੈ। ਕੈਂਸਰ ਕਿਸੇ ਨੂੰ ਪੁੱਛ ਕੇ ਨਹੀਂ ਆਉਂਦਾ, ਕੋਈ ਜਾਤ ਪਾਤ ਨਹੀਂ ਦੇਖਦਾ, ਅਮੀਰ ਗਰੀਬ ਨਹੀਂ ਦੇਖਦਾ। ਜਿਨ੍ਹਾਂ ਦੇ ਘਰ ਕੈਂਸਰ ਆਇਆ, ਉਹੀ ਤੁਹਾਨੂੰ ਜਾਣਦਾ ਜੀ। ਅਸੀਂ ਵਲੀਪੁਰ ਪਿੰਡ ਦੇ ਵਿੱਚ ਦੌਰਾ ਕੀਤਾ ਸੀਗਾ ਔਰ ਭੁੰਦੜੀ ਪਿੰਡ ਦੇ ਵਿੱਚ ਵੀ ਲੋਕਾਂ ਨੂੰ ਪੁੱਛਿਆ ਸੀਗਾ ਔਰ ਸਾਰਿਆਂ ਨੇ ਇਹੀ ਕਿਹਾ ਸੀਗਾ ਕਿ ਹਾਲੇ ਤੱਕ ਸਰਕਾਰ ਨੇ ਸਾਡੀ ਸੁਣਵਾਈ ਨਹੀਂ ਕੀਤੀ। ਜਿਹੜੀ ਉਹ ਖੇਤੀ ਕਰਦੇ ਆ, ਉਹ ਖੇਤੀ ਕਰਕੇ ਕਣਕ ਵਗੈਰਾ ਜੋ ਵੀ ਉਹ ਬੀਜਦੇ ਆ, ਉਹ ਆਪ ਨਹੀਂ ਖਾਂਦੇ, ਮਜਬੂਰੀ। ਔਰ ਪਾਣੀ ਇੰਨਾ ਗੰਦਾ ਕਿ ਉਹਦਾ ਸਮੈਲ ਮਾਰਦਾ ਪਾਣੀ, ਬੋਰ ਦਾ ਪਾਣੀ ਹੋ ਗਿਆ, ਟਿਊਬਵੈੱਲ ਦਾ ਪਾਣੀ ਹੋ ਗਿਆ, ਉਹ ਸਮੈਲ ਮਾਰਨ ਲੱਗ ਗਿਆ। ਉਹ ਜਿਹੜੀ ਖੇਤੀ ਦਾ ਜਿਹੜਾ ਸਾਧਨ ਹੈ, ਉਹ ਅੱਗੇ ਭੇਜ ਦਿੰਦੇ ਆ। ਹੁਣ ਸਵਾਲ ਇਹ ਹੈ ਕਿ ਜਿਹੜੀ ਅਸੀਂ ਕਣਕ ਖਾ ਰਹੇ ਹਾਂ, ਜੋ ਅਸੀਂ ਖਾ ਰਹੇ ਹਾਂ ਸਬਜ਼ੀਆਂ ਵਗੈਰਾ, ਉਹ ਕਿਹੜੇ ਪਿੰਡ ਦੀਆਂ ਨੇ, ਉਹ ਸਾਨੂੰ ਉਹ ਨਹੀਂ ਪਤਾ, ਲੋਕਾਂ ਨੂੰ ਨਹੀਂ ਪਤਾ, ਕਿਉਂਕਿ ਲੋਕਲ ਏਰੀਆ ਦੇ ਵਿੱਚ ਲੁਧਿਆਣੇ ਦੇ ਬੰਦਿਆਂ ਨੂੰ ਨਹੀਂ ਪਤਾ। ਸਾਨੂੰ ਜਾਗਰੂਕ ਹੋਣਾ ਪਏਗਾ, ਲੋਕਾਂ ਨੂੰ ਸਮਝਣਾ ਪਏਗਾ ਕਿ ਤੁਸੀਂ ਮੇਨ ਮੁੱਦੇ, ਪੰਜਾਬ ਦੇ ਜਿਹੜੇ ਮੇਨ ਮੁੱਦੇ ਨੇ, ਪਾਣੀ ਔਰ ਹਰਿਆਵਲ, ਜੋ ਸਾਡੇ ਮੇਨ ਮੁੱਦੇ ਨੇ, ਉਹ ਪਹਿਲਾਂ ਮੁੱਦੇ ਚੁੱਕਣੇ ਚਾਹੀਦੇ ਨੇ। ਸਰਕਾਰ ਨੂੰ ਬੈਠ ਕੇ ਮੇਨ ਇਹ ਮੁੱਦਾ ਚੱਕਣਾ ਚਾਹੀਦਾ ਹੈ ਕਿ ਲੋਕਾਂ ਨੂੰ ਸਾਫ਼ ਪਾਣੀ ਮਿਲੇ, ਬੁੱਢੇ ਦਰਿਆ ਦਾ ਕੋਈ ਕਿਸੇ ਨਾ ਕਿਸੇ ਪਾਸੇ ਹੱਲ ਨਿਕਲੇ। ਹੱਲ ਇੱਕੋ ਹੀ ਹੈ, ਇੰਡਸਟਰੀ ਨੂੰ ਸ਼ਿਫਟ ਕਰਨਾ ਚਾਹੀਦਾ ਵਾ। ਜੇ ਇੰਡਸਟਰੀ ਨਹੀਂ ਮੰਨਦੀ, ਇੰਡਸਟਰੀ ਸ਼ਿਫਟ ਹੋ ਸਕਦੀ ਹੈ। ਅਸੀਂ ਇੰਡਸਟਰੀ ਦੇ ਖਿਲਾਫ ਨਹੀਂ ਆ। ਰੋਜ਼ਗਾਰ ਸਾਰਿਆਂ ਨੂੰ ਮਿਲੇ, ਅਸੀਂ ਚਾਹੁੰਦੇ ਕਿ ਰੋਜ਼ਗਾਰ ਮਿਲੇ, ਇੰਡਸਟਰੀ ਆਏ ਇੱਥੇ, ਪਰ ਉਹਦੇ ਲਈ ਹਦਾਇਤਾਂ ਸਖਤ ਹੋਣੀਆਂ ਚਾਹੀਦੀਆਂ ਨੇ। ਪੀਪੀਸੀਬੀ ਨੇ ਹਦਾਇਤਾਂ ਸਖਤ ਨਹੀਂ ਕੀਤੀਆਂ, ਕੁਝ ਹਿੱਸੇ ਸਰਕਾਰ ਨੇ ਵੀ ਢਿੱਲ ਛੱਡੀ ਇਹਦੇ ਤੇ। ਨਵੀਂ ਸਰਕਾਰ ਨੇ ਵੀ 3 ਸਾਲ ਵੇਸਟ ਕਰਤੇ, ਹਜੇ ਤੱਕ ਕੋਈ ਹੱਲ ਨਹੀਂ ਨਿਕਲਿਆ। ਸੀਚੇਵਾਲ ਜੀ ਹਲੇ ਸਫਾਈ ਕਰ ਰਹੇ ਨੇ, ਪਰ ਇੰਡਸਟਰੀ ਤੇ ਕੋਈ ਗੱਲਬਾਤ ਨਹੀਂ ਕੀਤੀ ਉਹਨਾਂ ਨੇ। ਇੰਡਸਟਰੀ ਇੱਥੋਂ ਜਾਏਗੀ ਜਾਂ ਰਹੇਗੀ, ਕੀ ਗੱਲਾਂ ਹੋਣਗੀਆਂ ਅੱਗੇ ਜਾ ਕੇ ਪਤਾ ਲੱਗੇਗਾ। ਹਜੇ ਤਾਂ ਲੋਕਾਂ ਨੂੰ ਅਸੀਂ ਜਾਗਰੂਕ ਕਰਨਾ ਚਾਹੁੰਦੇ ਹਾਂ ਕਿ ਲੋਕੀ ਇਹ ਸਾਡੇ ਨਾਲ ਜੁੜਨ, ਤਾਂ ਮੇਨ ਮੁੱਦਾ ਜਿਹੜਾ ਇਸ ਵਾਰ ਪਾਣੀ ਦਾ ਚੱਕਿਆ ਜਾਵੇ, ਕਿਉਂਕਿ ਇਹ ਕੈਂਸਰ ਨਾਲ ਸਾਰੇ ਲੋਕ ਦੂਸ਼ਿਤ ਹੋ ਰਹੇ ਨੇ, ਬਿਮਾਰ ਹੋ ਰਹੇ ਨੇ।
ਸਰ, ਕੀ ਨਾਮ ਹੈ ਤੁਹਾਡਾ?
ਦੇਸਰਾਜ।
ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਸਰ, ਇਹ ਲੰਮੇ ਸਮੇਂ ਤੋਂ ਸਾਡੀ ਸੰਸਥਾ ਜਿਹੜੀ ਹੈ ਪਾਣੀ ਦੀ ਸਫਾਈ ਵਾਸਤੇ ਸੰਘਰਸ਼ ਕਰਦੀ ਪਈ ਹੈ। ਅਸੀਂ ਬੁੱਢੇ ਨਾਲੇ ਤੇ ਸਤਲੁਜ ਤੇ ਇਹ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਇਕੱਠੇ ਹੁੰਦੇ ਆ। ਇਹ ਪਾਣੀ ਦੇ ਨਾਲ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਫੈਲ ਰਹੀਆਂ ਆ, ਜਿਹਦੇ ਵਿੱਚ ਕਾਲਾ ਪੀਲੀਆ, ਕੈਂਸਰ, ਇਹਦੇ ਨਾਲ ਹੋਰ ਵੀ ਬਿਮਾਰੀਆਂ ਫੈਲ ਰਹੀਆਂ। ਸਰਕਾਰ ਵੱਲੋਂ ਇਸ ਵਾਸਤੇ ਕੋਈ ਨਹੀਂ ਸੋਚਿਆ ਜਾ ਰਿਹਾ। ਇੰਡਸਟਰੀਅਲ ਵੇਸਟ ਜਿਹੜਾ ਕਿ ਇੱਥੇ ਬੁੱਢੇ ਦਰਿਆ ਦੇ ਵਿੱਚ ਪਾਇਆ ਜਾ ਰਿਹਾ ਆ, ਇਹਦੇ ਨਾਲ ਦਿਨੋਂ ਦਿਨ ਪ੍ਰੋਬਲਮ ਵੱਧਦੀ ਜਾ ਰਹੀ ਹੈ। ਅਸੀਂ ਸਰਕਾਰ ਨੂੰ ਦੱਸਣ ਵਾਸਤੇ ਇੱਥੇ ਇਕੱਠੇ ਹੋਏ ਆ ਕਿ ਇਹਦਾ ਕੋਈ ਹੱਲ ਕੀਤਾ ਜਾਵੇ।
ਠੀਕ ਹੈ ਜੀ। ਸਰ, ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਆਪਾਂ ਜਿਵੇਂ Water Warrior ਦੇ ਨਾਲ ਜੁੜੇ ਹਾਂ, ਆਪਾਂ ਨੂੰ ਤਕਰੀਬਨ 1 ਸਾਲ ਹੋ ਗਿਆ ਹੈ। ਅਸੀਂ ਡੇਲੀ ਆਪਣੀ ਲਾਈਫ ਦਾ ਦੱਸਦੇ ਹਾਂ, ਆਪਾਂ ਸਵੇਰੇ ਉੱਠਦੇ ਹਾਂ, ਅਸੀਂ ਮੋਟਰ ਦਾ ਸਵਿਚ ਔਨ ਕਰਦੇ ਹਾਂ ਅਤੇ ਅਸੀਂ ਪਾਣੀ ਵਰਤਦੇ ਹਾਂ। ਅਸੀਂ ਉਹ ਪਾਣੀ ਵਰਤਦੇ, ਅਸੀਂ ਉਸ ਪਾਣੀ ਵਾਸਤੇ ਕੀ ਕਰ ਰਹੇ ਹਾਂ? ਅਸੀਂ ਬੜੇ ਹੱਕ ਨਾਲ ਮੋਟਰ ਦਾ ਬਟਨ ਦੱਬਦੇ ਅਤੇ ਪਾਣੀ ਵਰਤਦੇ, ਨਹਾਉਂਦੇ ਧੋਂਦੇ, ਆਪਣੇ ਪੀਣ ਲਈ ਵਰਤਦੇ ਹਾਂ ਅਤੇ ਆਪਣੇ ਡੇਲੀ ਦੀ ਲਾਈਫ ਜਿਹੜੀ ਹੈਗੀ ਆਪਾਂ ਨੂੰ ਬਤੀਤ ਕਰਦੇ ਹਾਂ। ਪਰ ਜਿਵੇਂ ਹੁਣ ਉਹੀ ਪਾਣੀ ਨੂੰ ਜਦੋਂ ਸਾਡੀ ਲੋੜ ਹੈਗੀ ਆ ਕਿ ਉਹ ਗੰਦਾ ਹੋ ਰਿਹਾ, ਦੂਸ਼ਿਤ ਹੋ ਰਿਹਾ ਵਾ, ਉਹ ਲੰਬੇ ਟਾਈਮ ਲਈ ਨਹੀਂ ਰਹੇਗਾ। ਚਲੋ ਸਾਡੀ ਪੀੜ੍ਹੀ ਵਰਤ ਲਏਗੀ, ਸਾਡੇ ਤੋਂ ਅਗਲੀ ਪੀੜ੍ਹੀ ਵਰਤ ਲਏਗੀ, ਆਉਣ ਵਾਲੀ ਅਗਲੇ 3-4 ਪੀੜ੍ਹੀਆਂ ਲਈ ਇਹ ਪਾਣੀ ਨਹੀਂ ਰਹੇਗਾ ਅਤੇ ਸਾਡਾ ਤਾਂ ਹੱਕ ਬਣਦਾ ਨਾ ਕਿ ਕੁਛ ਇਸ ਪਾਣੀ ਲਈ ਕਰੀਏ। ਅਸੀਂ ਬੜੇ ਹੱਕ ਨਾਲ ਬਟਨ ਦਬਾ ਕੇ ਪਾਣੀ ਨੂੰ ਵਰਤਦੇ ਹਾਂ ਅਤੇ ਉਸ ਲਈ ਅਸੀਂ ਇੱਥੇ ਆਉਂਦੇ ਹਾਂ ਕਿ ਚਲੋ ਕੁਛ ਸਾਡੇ ਵੱਲੋਂ ਜੋ ਵੀ ਯੋਗਦਾਨ ਹੋ ਸਕਦਾ ਵਾ ਅਸੀਂ ਕਰੀਏ। ਪੂਰਾ ਹਫ਼ਤਾ ਤਾਂ ਅਸੀਂ ਆਪਣੇ ਪਰਸਨਲ ਕੰਮ ਹੀ ਕਰਨੇ ਹੁੰਦੇ ਨੇ। ਅਤੇ ਦੂਜੇ ਪੱਖੋਂ ਇਹ ਗੱਲ ਰਹਿੰਦੀ ਹੈ ਕਿ ਆਪਣੇ ਦੇਸ਼ 'ਚ ਇਸ ਵੱਲ ਵਕਤ ਚੱਲ ਰਿਹਾ ਮੁੱਦਾ ਆਤੰਕਵਾਦ ਦਾ, ਅਤੇ ਚਲੋ ਆਤੰਕਵਾਦ ਹੋਣਾ ਮਾੜੀ ਗੱਲ ਹੈ, ਇਹਦੇ ਵਾਸਤੇ ਵੀ ਚਲੋ ਸਰਕਾਰ ਨੂੰ ਕੁਛ ਕਰਨਾ ਚਾਹੀਦਾ। ਪਰ ਇਹ ਚੀਜ਼ਾਂ ਹੁੰਦੀਆਂ ਕਦੀ 2-4 ਸਾਲ ਦੇ ਵਿੱਚ ਚਲੋ ਹੋ ਰਹੀਆਂ ਚੀਜ਼ਾਂ। ਇਹ ਜਿਹੜਾ ਆਹ ਸਰਕਾਰ ਦੇ ਵੱਲੋਂ ਡੇਲੀ ਆਤੰਕਵਾਦ ਹੋ ਰਿਹਾ, ਲੋਕਾਂ ਨੂੰ ਜ਼ਹਿਰੀਲਾ ਪਾਣੀ ਦਿੱਤਾ ਜਾ ਰਿਹਾ ਹੈ, ਲੋਕ ਸਰਕਾਰ ਨੂੰ ਪਤਾ ਹੁੰਦੇ ਹੋਏ ਵੀ ਸਰਕਾਰ ਵੱਲੋਂ ਕੋਈ ਇੱਥੇ ਕਦਮ ਨਹੀਂ ਚੱਕਿਆ ਜਾਣਾ। ਲੋਕਾਂ ਦੇ ਵਿੱਚ ਇਸ ਪਾਣੀ ਦੇ ਪ੍ਰਤੀ ਕਿੰਨੀ ਦਹਿਸ਼ਤ ਹੈਗੀ ਹੈ ਕਿ ਇਹ ਪਾਣੀ ਸਾਨੂੰ ਤਾਂ ਨਹੀਂ ਪੀਣ ਨੂੰ ਮਿਲ ਰਿਹਾ। ਲੋਕਾਂ ਨੂੰ ਨਹੀਂ ਪਤਾ, ਪਰ ਇਨਡਾਇਰੈਕਟਲੀ ਲੋਕਾਂ ਨੂੰ, ਅੱਗੇ ਵਾਲੇ ਲੋਕਾਂ ਨੂੰ, ਅੱਗੇ ਵਾਲੇ ਸ਼ਹਿਰ ਵਾਲੇ ਲੋਕਾਂ ਨੂੰ ਪਾਣੀ ਇਹ ਸਤਲੁਜ ਦੇ ਥਰੂ ਜਾ ਕੇ ਅੱਗੇ ਧਰਤੀ 'ਚ ਜਾ ਕੇ ਲੋਕਾਂ ਨੂੰ ਪੀਣ ਨੂੰ ਮਿਲ ਰਿਹਾ। ਕਿ ਜਿਹੜੀ ਇਹ ਦਹਿਸ਼ਤ ਹੈਗੀ ਹੈ, ਸਰਕਾਰ ਨੂੰ ਇਹਦੇ ਉੱਤੇ ਵੀ ਕੰਮ ਕਰਨਾ ਚਾਹੀਦਾ। ਇਹ ਦਹਿਸ਼ਤ ਰੋਜ਼ ਦੀ ਹੈਗੀ ਆ, ਉਹ ਦਹਿਸ਼ਤ ਇੱਕ ਵਾਰੀ ਹੈਗੀ ਹੈ, 2-4-6 ਮਹੀਨੇ 'ਚ ਮੁੱਦਾ ਠੰਡਾ ਹੋ ਜਾਏਗਾ। ਇਹ ਜਿਹੜੀ ਰੋਜ਼ ਦੇ ਰੋਜ਼ ਜਿਹੜੇ ਲੋਕਾਂ ਨੂੰ ਜ਼ਹਿਰੀਲਾ ਪਾਣੀ ਦਿੱਤਾ ਜਾ ਰਿਹਾ, ਇਸ ਤੋਂ ਵੱਡਾ ਕੋਈ ਆਤੰਕਵਾਦ ਨਹੀਂ ਹੋ ਸਕਦਾ, ਜਿਹਦੇ ਕਰਕੇ ਕਿ ਸਰਕਾਰ ਨੂੰ ਰੋਕਥਾਮ ਕਰਨੀ ਚਾਹੀਦੀ ਹੈ ਅਤੇ ਲੋਕਾਂ ਨੂੰ ਸਾਡੇ ਨਾਲ ਜੁੜਨਾ ਚਾਹੀਦਾ। ਧੰਨਵਾਦ ਸਰ।
ਸੋ ਤੁਸੀਂ ਸੁਣਿਆ ਹੈ, ਕਿਉਂਕਿ ਲਗਾਤਾਰ ਜਿਹੜੀਆਂ ਕੋਸ਼ਿਸ਼ਾਂ ਹੈਗੀਆਂ ਆ Water Warriors ਵੱਲੋਂ ਕੀਤੀਆਂ ਜਾ ਰਹੀਆਂ ਲੋਕਾਂ ਨੂੰ ਅਵੇਅਰ ਕਰਨ ਵਾਸਤੇ, ਤਾਂ ਜੋ ਜਿਹੜਾ ਹੈਗਾ ਬੁੱਢੇ ਦਰਿਆ ਦਾ ਪਾਣੀ ਸਾਫ਼ ਹੋ ਕੇ ਖੇਤਾਂ ਦੇ ਵਿੱਚ ਜਾਵੇ, ਲੋਕਾਂ ਦੇ ਪੀਣ ਵਾਸਤੇ ਵਰਤਿਆ ਜਾਵੇ, ਕਿਉਂਕਿ ਇਹ ਪਾਣੀ ਜਦੋਂ ਅਗਲੇ ਪਿੰਡਾਂ ਦੇ ਵਿੱਚ ਜਾਂਦਾ ਹੈ ਤੇ ਉੱਥੇ ਕਈ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਲੈ ਕੇ ਆਉਂਦਾ ਹੈ, ਤੇ ਜਿਹਦੇ ਨਾਲ ਪਹਿਲਗਾਮ ਦੇ ਅੰਤਕ ਨਾਲੋਂ ਵੀ ਜ਼ਿਆਦਾ ਜਿਹੜਾ ਅੰਤਕ ਇਸ ਬੁੱਢੇ ਦਰਿਆ ਦਾ ਬਣਿਆ ਹੋਇਆ ਆ। ਸੋ ਤੁਹਾਡਾ ਇਸ ਬਾਰੇ ਕੀ ਵਿਚਾਰ ਹੈ? ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana live.